ਜਗਬਣੀ ਟੀਵੀ ਤੇ ਸੋਲਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅਮਰਸਰ ਦੇ ਵਿੱਚ ਜੋ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅੰਮ੍ਰਿਤਸਰ ਪੁਲਿਸ ਵੀ ਉੱਥੇ ਪਹੁੰਚਦੀ ਆ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਕੀ ਰਾਪਾਲਿਆ ਜਾਂਦਾ ਤੇ ਦੇਖ ਸਕਦੇ ਹੋ ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਆਖਿਰਕਾਰ ਇਹ ਕਹਾਣੀ ਕੀ ਬਣੀ ਆ ਕਿਉਂ ਹਰੇ ਪਾਸੇ ਪੁਲਿਸੀ ਪੁਲਿਸ ਨਜ਼ਰ ਆ ਰਹੀ ਆ ਤੇ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਹ ਵਿਅਕਤੀ ਵੀ ਇਹ ਹੋ ਸਕਦੇ ਨੇ ਤੇ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ ਉਨ੍ਹਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ ਇਹਨਾਂ ਦਾ ਕੋਈ ਲਿੰਕ ਹੈ ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ ਦਰਸਲ ਅਮਰitsar ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇਟ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਛੇੜਾ ਪਾਇਆ ਜਾਂਦਾ ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭੀੜ-ਪਾੜ ਵਾਲਾ ਜਿਹੜਾ ਇਹ ਬਾਜ਼ਾਰ ਹੈ ਗਿਆ ਤਾਂ ਹੁਣ 3 ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਹੈ ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ ਐਨਆਰ ਆ ਦੇ ਗੋਲੀਆਂ ਚੱਲੀਆਂ ਗਿਆ ਸਾਲ ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ ਤਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਸਰ ਕਰ ਲੇਦੇ ਰੁਕ ਸਰ ਇੱਕ ਮਿੰਟ ਖੜਕੇ ਸਰ ਕਿਹੜੇ ਸੀਗੇ ਗੈਂਗਸਟਰ ਇਹ ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ ਉਹਦੇ ਰਿਲੇਟਡ ਕੁਛ-ਕੁਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪਲੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਜਿਹੜਾ ਐਨਆਰਆਈ ਦਾ ਸਰ ਉੱਥੇ ਗੋਲੀਆਂ ਬੱਜੀ ਉਸ ਸੰਬੰਧ ਵਿੱਚ ਮੇਰੇ ਹਸਾਬ ਨਾਲ ਉਹੀ ਹੈ ਤੇ ਗੈਂਗਸਟਰ ਕਿੰਨੇ ਗੈਂਗਸਟਰ ਸੀਗੇ ਸਰ ਇਹ 10 ਸਰ ਕਿਸੇ ਕੰਗੇ ਨਾਲ ਸੰਬੰਧ ਨਹੀਂ ਨਾਲ ਸਰ ਦੇ ਚ ਕਾਰਲੇ ਦੇ ਰੁਕ ਸਰ ਇੱਕ ਮਿੰਟ ਖੜ ਕੇ ਸਰ ਕਿਹੜੇ ਸੀ ਗੈਂਗਸਟਰ ਇਹ ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ ਉਹਦੇ ਰਿਲੇਟ ਜਗਬਣੀ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅੰਮ੍ਰਿਤਸਰ ਦੇ ਵਿੱਚ ਜੋ ਐਨ ਆਰ ਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤਾਂ ਦੱਸ ਦਈਏ ਕਿ ਹੋਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੋਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅਮਰਸਰ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੋਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੇਖ ਸਕਦੇ ਹੋ ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਹਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੱਥਾਂ ਪਾਰਾਂ ਦੀ ਪਾਈ ਜਾਂਦੀ ਆ ਆਖਿਰਕਾਰ ਇਹ ਕਹਾਣੀ ਕੀ ਬਣੀ ਆ ਕਿਉਂ ਹਰੇ ਪਾਸੇ ਪੁਲਿਸੀ ਪੁਲਿਸ ਨਜ਼ਰ ਆ ਰਹੀ ਆ ਤੇ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਹ ਵਿਅਕਤੀ ਵੀ ਇਹ ਹੋ ਸਕਦੇ ਨੇ ਤੇ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕੀ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ ਇਹਨਾਂ ਦਾ ਕੋਈ ਲਿੰਕ ਹੈ ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ ਦਰਸਲ ਅਮਰitsar ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇਟ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਘੇਰਾ ਪਾ ਲਿਆ ਜਾਂਦਾ ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭੀੜ ਪਾੜ ਵਾਲਾ ਜਿਹੜਾ ਇਹ ਬਾਜ਼ਾਰ ਹੈ ਗਿਆ ਤਾਂ ਹੁਣ ਤਿੰਨ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਹੈ ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ ਐਨਆਰ ਆ ਦੇ ਗੋਲੀਆਂ ਚੱਲੀਆਂ ਸਨ ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ ਤਾ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ ਤਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਸਰ ਇਹਦੇ ਚ ਕਾਰ ਲੈ ਦੇ ਰੂ ਸਰ ਖੜ ਕੇ ਸਰ ਕਿਹੜੇ ਸੀਗੇ ਗੈਂਗਸਟਰ ਇਹ ਹੈ ਅਮਰਸਰ ਜਿਹੜੀ ਵਾਰਦਾਤ ਹੋਈ ਸੀਗੀ ਉਹਦੇ ਰਿਲੇਟਡ ਕੁਛ ਕੁਛ ਲਈ ਅਮਰਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅਮਰਸਰ ਵਾਲੀ ਟੀਮ ਨੂੰ ਅਸੀਂ ਜਿਹੜਾ ਐਨਆਰਆਈ ਦਾ ਸਰ ਉੱਤੇ ਗੋਲੀਆਂ ਵੱਜੀਆਂ ਉਸ ਸੰਬੰਧ ਵਿੱਚ ਮੇਰੇ ਹਿਸਾਬ ਨਾਲ ਉਹੀ ਤੇ ਗੈਂਗਸਟਰ ਕਿੰਨੇ ਗੈਂਗਸਟਰ ਸੀਗੇ ਸਰ ਹੈ ਹਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅਮਰਸਰ ਦੇ ਵਿੱਚ ਜੋ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅੰਮ੍ਰਿਤਸਰ ਪੁਲਿਸ ਵੀ ਉੱਥੇ ਪਹੁੰਚਦੀ ਆ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਕੀ ਰਾਪਾਲਿਆ ਜਾਂਦਾ ਤੇ ਦੇਖ ਸਕਦੇ ਹੋ ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੱਥਪਾਰਾਂ ਦੀ ਪੈ ਜਾਂਦੀ ਆ ਆਖਿਰਕਾਰ ਇਹ ਕਹਾਣੀ ਕੀ ਬਣੀ ਆ ਕਿਉਂ ਹਰੇ ਪਾਸੇ ਪੁਲਿਸੀ ਪੁਲਿਸ ਨਜ਼ਰ ਆ ਰਹੀ ਆ ਤਾਂ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਹ ਵਿਅਕਤੀ ਵੀ ਇਹ ਹੋ ਸਕਦੇ ਨੇ ਤੇ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ ਉਨ੍ਹਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ ਇਹਨਾਂ ਦਾ ਕੋਈ ਲਿੰਕ ਹੈ ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ ਦਰਸਲ ਅਮਰitsar ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀਗਾ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਕੇਰਾ ਪਾ ਲਿਆ ਜਾਂਦਾ ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭੀੜ-ਪਾੜ ਵਾਲਾ ਜਿਹੜਾ ਇਹ ਬਾਜ਼ਾਰ ਹੈ ਗਿਆ ਤਾਂ ਹੁਣ 3 ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਹੈ ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ ਐਨਆਰ ਆ ਦੇ ਗੋਲੀਆਂ ਚੱਲੀਆਂ ਸਨ ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ ਤਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਸਰ ਕੀ ਕਹਿੰਦੇ ਕਾਰਲੇ ਦੇ ਰੂਪ ਸਰ ਖੜਕੀ ਇੱਕ ਮਿੰਟ ਖੜਕੇ ਸਰ ਕਿਹੜੇ ਸੀ ਗੈਂਗਸਟਰ ਇਹ ਹੈ ਅੰਮ੍ਰਿਤਸਰ ਜਿਹੜੀ ਮਾਰਦਾਤ ਹੋਈ ਸੀਗੀ ਉਹਦੇ ਰਿਲੇਟਡ ਕੁਛ-ਕੁਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਜਿਹੜਾ ਐਨਆਰਆਈ ਦਾ ਸਰ ਉੱਥੇ ਗੋਲੀਆਂ ਵੱਜੀਆਂ ਉਸ ਸੰਬੰਧ ਵਿੱਚ ਮੇਰੇ ਹਸਾਬ ਨਾਲ ਉਹੀ ਹੈ ਤੇ ਗੈਂਗਸਟਰ ਕਿੰਨੇ ਗੈਂਗਸਟਰ ਸੀਗੇ ਸਰ ਇਹ ਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅਮਰਸਰ ਦੇ ਵਿੱਚ ਜੋ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅੰਮ੍ਰਿਤਸਰ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਕੀਰਾ ਪਾ ਲਿਆ ਜਾਂਦਾ ਤੇ ਦੇਖ ਸਕਦੇ ਹੋ ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੱਥ ਪੈਰਾਂ ਦੀ ਪਾਈ ਜਾਂਦੀ ਆ ਆਖਿਰਕਾਰ ਇਹ ਕਹਾਣੀ ਕੀ ਬਣੀ ਆ ਕਿਉਂ ਹਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਆ ਤਾਂ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਹ ਵਿਅਕਤੀ ਵੀ ਇਹ ਹੋ ਸਕਦੇ ਨੇ ਤਾਂ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ ਇਹਨਾਂ ਦਾ ਕੋਈ ਲਿੰਕ ਹੈ ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ ਦਰਸਲ ਅਮਰitsar ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀਗਾ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਕੇਰਾ ਪਾ ਲਿਆ ਜਾਂਦਾ ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭੀੜ-ਪਾੜ ਵਾਲਾ ਜਿਹੜਾ ਇਹ ਬਾਜ਼ਾਰ ਹੈਗਾ ਤab ਹੁਣ ਤਿੰਨ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਆ ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਏ ਦੇ ਗੋਲੀਆਂ ਚੱਲੀਆਂ ਸਨ ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ ਤਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਸਰ ਇਹ ਕਿਹੜੇ ਸੀਗੇ ਗੈਂਗਸਟਰ ਇਹ ਹੈ ਅੰਮ੍ਰਿਤਸਰ ਜਿਹੜੀ ਮਾਰਦਾਤ ਹੋਈ ਸੀਗੀ ਉਹਦੇ ਰਿਲੇਟਡ ਉਸ ਵਿੱਚ ਲਈ ਅਮਰਸਰ ਵਾਲੀ ਜੀ ਮਾਈਸੀ ਸਾਡੀ ਹੈਲਪਲੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅਮਰਸਰ ਵਾਲੀ ਜੀ ਨੂੰ ਅਸੀਂ ਜਿਹੜਾ ਐਨ ਆਰ ਆਈ ਦਾ ਸਰ ਉੱਤੇ ਗੋਲੀਆਂ ਵੱਜੀਆਂ ਉਸ ਸੰਬੰਧ ਵਿੱਚ ਮੇਰੇ ਹਿਸਾਬ ਨਾਲ ਉਹੀ ਤੇ ਗੈਸਟਰ ਕਿੰਨੇ ਗੈਸਟਰ ਸੀਗੇ ਸਰ ਇਹ ਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅਮਰਸਰ ਦੇ ਵਿੱਚ ਜੋ ਐਨ ਆਰ ਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤੇ ਦੱਸ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅਮਰਸਰ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਕਿਰਾਪਾ ਲਿਆ ਜਾਂਦਾ ਤੇ ਦੇਖ ਸਕਦੇ ਹੋ ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ ਹੋਨੋ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੱਥਪੈਰਾਂ ਦੀ ਪੈ ਜਾਂਦੀ ਆ ਆਖਿਰਕਾਰ ਇਹ ਕਹਾਣੀ ਕੀ ਬਣੀ ਆ ਕਿਉਂ ਹਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਆ ਤਾਂ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਹ ਵਿਅਕਤੀ ਵੀ ਇਹ ਹੋ ਸਕਦੇ ਨੇ ਤਾਂ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ ਇਹਨਾਂ ਦਾ ਕੋਈ ਲਿੰਕ ਹੈ ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ ਦਰਸਲ ਅਮਰitsar ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਘੇਰਾ ਪਾ ਲਿਆ ਜਾਂਦਾ ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭੀੜ-ਪਾੜ ਵਾਲਾ ਜਿਹੜਾ ਇਹ ਬਾਜ਼ਾਰ ਹੈ ਗਿਆ ਤਾਂ ਹੁਣ 3 ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਆ ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਏ ਦੇ ਗੋਲੀਆਂ ਚੱਲੀਆਂ ਸਨ ਤੇ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ ਤਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਸਰ ਕਿਹੜੇ ਸੀਗੇ ਗੈਂਗਸਟਰ ਇਹ ਅੰਮ੍ਰਿਤਸਰ ਜਿਹੜੀ ਮਾਰਦਾਤ ਹੋਈ ਸੀਗੀ ਉਹਦੇ ਰਿਲੇਟਡ ਕੁਛ ਕੁਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅਮਰਸਰ ਵਾਲੀ ਟੀਮ ਨੂੰ ਅਸੀਂ ਜਿਹੜਾ ਐਨਆਰਆਈ ਦਾ ਸਰ ਉੱਤੇ ਗੋਲੀਆਂ ਬੱਜੀ ਉਸ ਸੰਬੰਧ ਵਿੱਚ ਮੇਰੇ ਹਿਸਾਬ ਨਾਲ ਉਹੀ ਹੈ ਤੇ ਗੈਸਟਰ ਕਿੰਨੇ ਗੈਸਟਰ ਸੀਗੇ ਸਰ ਇਹ ਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅਮਰਸਰ ਦੇ ਵਿੱਚ ਜੋ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ ਤਿੰਨ ਗੈਂਗਸਟਰ ਨੇ ਜਿਹੜੇ ਉਹ ਹੁਸ਼ਿਆਰਪੁਰ ਦੀ ਇੱਕ ਗਊਸ਼ਾਲਾ ਦੇ ਵਿੱਚ ਲੁਕੇ ਹੋਏ ਨੇ ਤਾਂ ਜਦੋਂ ਇਹ ਜਾਣਕਾਰੀ ਮਿਲਦੀ ਆ ਤਾਂ ਅਮਰਸਰ ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਵੀ ਉੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਗਊਸ਼ਾਲਾ ਨੂੰ ਕਿਰਾਪਾ ਲਿਆ ਜਾਂਦਾ ਤੇ ਦੇਖ ਸਕਦੇ ਹੋ ਜਿਸ ਤਰਫ ਵੀ ਤੁਹਾਡੀ ਨਜ਼ਰ ਜਾਂਦੀ ਆ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਬ ਪਰੇ ਬਾਜ਼ਾਰ ਦੇ ਵਿੱਚ ਇਹ ਗਊਸ਼ਾਲਾ ਹੈਗੀ ਆ ਤੇ ਬਾਜ਼ਾਰ ਵਾਸੀ ਦੇ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪਾਈ ਜਾਂਦੀ ਆ ਆਖਿਰਕਾਰ ਇਹ ਕਹਾਣੀ ਕੀ ਬਣੀ ਆ ਕਿਉਂ ਹਰੇ ਪਾਸੇ ਪੁਲਿਸੀ ਪੁਲਿਸ ਨਜ਼ਰ ਆ ਰਹੀ ਆ ਤਾਂ ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਆ ਕਿ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਹਾਲਾਂਕਿ ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਐਨਆਰਆਈ ਤੇ ਗੋਲੀਆਂ ਚੱਲੀਆਂ ਸਨ ਉਹ ਵਿਅਕਤੀ ਵੀ ਇਹ ਹੋ ਸਕਦੇ ਨੇ ਤੇ ਇਸ ਦੇ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ ਕਿ ਇਹ ਜਿਹੜੇ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦੇ ਵਿੱਚੋਂ ਕੋਈ ਉਹ ਵਿਅਕਤੀ ਹੈ ਜਾਂ ਫਿਰ ਉਸ ਕੇਸ ਦੇ ਨਾਲ ਇਸ ਕੇਸ ਦਾ ਕੋਈ ਜਿਹੜੇ ਤਿੰਨ ਗੈਂਗਸਟਰ ਫੜੇ ਗਏ ਨੇ ਇਹਨਾਂ ਦਾ ਕੋਈ ਲਿੰਕ ਹੈ ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਇੱਕ ਗਊਸ਼ਾਲਾ ਦੇ ਵਿੱਚ ਤਿੰਨ ਗੈਂਗਸਟਰ ਜਿਹੜੇ ਉਹ ਵੜ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਇਹ ਸੂਚਨਾ ਮਿਲਦੀ ਆ ਦਰਸਲ ਅਮਰitsar ਅਤੇ ਹੁਸ਼ਿਆਰਪੁਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀਗਾ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਕੇਰਾ ਪਾ ਲਿਆ ਜਾਂਦਾ ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ ਤਾਂ ਭੀੜ-ਪਾੜ ਵਾਲਾ ਜਿਹੜਾ ਇਹ ਬਾਜ਼ਾਰ ਹੈ ਗਿਆ ਤਾਂ ਹੁਣ ਤਿੰਨ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਆ ਤਾਂ ਇਹ ਦੇਖਣ ਵਾਲਾ ਹੋਊਗਾ ਕਿ ਜਿਹੜੇ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਕੋਈ ਤਾਰ ਜੋ ਅੰਮ੍ਰਿਤਸਰ ਦੇ ਵਿੱਚ ਐਨਆਰ ਆ ਦੇ ਗੋਲੀਆਂ ਚੱਲੀਆਂ ਸਨ ਤਾਂ ਉਹਨਾਂ ਦੇ ਨਾਲ ਵੀ ਕੋਈ ਜੁੜਦਾ ਹੈ ਗਿਆ ਤਾਂ ਪੁਲਿਸ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ ਤਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਸਰ ਕਿਹੜੇ ਸੀਗੇ ਗੈਂਗਸਟਰ ਇਹ ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ ਉਹਦੇ ਰਿਲੇਟਡ ਕੁਛ-ਕੁਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪਫੁਲੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅਮਰਸਰ ਵਾਲੀ ਟੀਮ ਨੂੰ ਅਸੀਂ ਜਿਹੜਾ ਐਨ ਆਰ ਆਈ ਦਾ ਸਰ ਉੱਤੇ ਗੋਲੀਆਂ ਬੱਜੀ ਉਸ ਸੰਬੰਧ ਵਿੱਚ ਮੇਰੇ ਹਿਸਾਬ ਨਾਲ ਉਹੀ ਹੈ ਤੇ ਗੈਸਟਰ ਕਿੰਨੇ ਗੈਸਟਰ ਸੀਗੇ ਸਰ ਇਹ ਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤਿੰਨ ਗੈਸਟਰ ਗ੍ਰਿਫਤਾਰ ਕੀਤੇ ਗਏ ਨੇ ਦਰਸਲ ਅਮਰਸਰ ਦੇ ਵਿੱਚ ਜੋ ਐਨ ਆਰ ਆਈ ਤੇ ਗੋਲੀਆਂ ਚੱਲੀਆਂ ਸਨ ਉਸ ਦੇ ਨਾਲ ਇਹ ਮਾਮਲਾ ਜੁੜਦਾ ਹੋਇਆ ਦਿਖਾਈ ਦੇ ਰਿਹਾ ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਅਤੇ ਅਮਰਸਰ ਪੁਲਿਸ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀਗਾ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਕਿ